ਕੋਈ ਮੁੱਲ, ਕੋਈ ਛੁੱਲ, ਮੈਂ ਕੁਛ ਨਹੀਂ ਲੈਣਾ ਹੈਗਾ। ਫਿਰ ਹੁਣ ਮੈਂ ਤਾਂ ਬਈ ਤੇਰੇ ਬਸਣਾ, ਨਹੀਂ ਫਿਰ ਤਾਂ ਪਤਾ ਨਹੀਂ ਕਿਆ ਹੋਣਾ ਹੈ। ਨਹੀਂ, ਮੈਂ ਥਾਣੇ ਚੱਲੀ।
ਥਾਣੇ ਕਾਹਤੇ ਚੱਲੀ ਯਾਰ? ਮੇਰੇ ਦੱਸ ਕਾਹਤੇ ਬਸੇਂਗੀ? ਮੇਰਾ ਕੀ ਕਸੂਰ ਆ? ਡਿਟੇਲ ਕਢਾ ਲਾ ਫੋਨ ਦੀ, ਫੋਨ ਤੇਰਾ ਆਉਂਦਾ ਮੈਨੂੰ।
ਗੱਲ ਪੈਣ ਦੀ ਗੱਲ ਨਹੀਂ, ਹੁਣ ਮੈਂ ਤੇਰੇ ਨਾਲ ਹੀ ਰਹੂੰਗੀ, ਹੋਰ ਮੈਂ ਕਿੱਥੇ ਜਾਵਾਂ? ਮੇਰੇ ਮਾਂ-ਬਾਪ ਨੇ ਤਾਂ ਮੈਨੂੰ ਰੱਖਣੀ ਨਹੀਂ। ਕਿਉਂ ਫਿਰ ਤੈਨੂੰ ਹੀ ਕਰੂੰਗੀ, ਹੋਰ ਕਿਹੜੇ ਖਸਮ ਨੂੰ ਕਰਾਂ ਹੁਣ? ਨਹੀਂ
ਉਹ ਭੈਣ ਦੀ ਤੇਰੀ ਦੀ, ਤੂੰ ਸਬਰ ਵੀ ਨਹੀਂ ਕਰਦੀ, ਸਿਰੇ ਚੜੀ ਜਾਂਦੀ ਆ ਹੁਣ।
ਨਹੀਂ, ਸਬਰ ਦੀ ਗੱਲ ਨਹੀਂ, ਗਾਲਾਂ ਨਹੀਂ ਕੱਢਣੀਆਂ ਹੋਣਗੇ, ਮੂੰਹ 'ਚ ਲਗਾਮ ਦੇ ਕੇ ਗੱਲ ਕਰ। ਮੇਰੇ ਨਾਲ ਕੋਈ ਨਹੀਂ ਤੁਰਦਾ, ਮੈਂ ਤਾਂ ਘਰੋਂ ਬੇਘਰ ਹੋ ਗਈ ਬੁੱਗੇ।
ਉਹ ਮੈਨੂੰ ਵੀ ਤਾਂ ਘਰੋਂ ਕੱਢਿਆ ਹੀ ਹੋਇਆ, ਮੈਂ ਤਾਂ ਦੇ ਕਿੱਥੇ ਫਿਰਦਾ, ਧੱਕੇ ਖਾਂਦਾ ਜੰਗਲਾਂ 'ਚ ਫਿਰਦਾ।
ਮੇਰਾ ਕੀ ਕਸੂਰ ਆ? ਹੁਣ ਮੈਨੂੰ ਵੀ ਨਾਲ ਲੈ ਕੇ ਜਾ ਫਿਰ ਜੰਗਲਾਂ 'ਚ। ਹੁਣ ਮੇਰੀ ਗੱਲ ਸੁਣ ਲੈ ਬੁੱਗੇ, ਮੈਂ ਤਾਂ ਤੈਨੂੰ ਬਸ ਪੰਜ ਮਿੰਟ ਦਿੰਨੀ ਆ, ਹੋਰ ਇਹਦੇ ਉੱਪਰ ਕੋਈ ਟਾਈਮ ਨਹੀਂ ਤੇਰੇ ਕੋਲ। ਹੈਲੋ।
ਹੈਲੋ।
ਹਾਂ ਪਵੀ, ਦੇਖੀ ਮੈਂ ਵੀ ਮੇਰੇ ਸੁੱਖੇ ਨਾਲ ਮੇਰਾ ਤਲਾਕ ਹੋਣ ਲੱਗਿਆ ਹਨਾ।
ਹਾਂ।
ਹਨਾ, ਔਰ ਮੈਂ ਤੇਰੇ ਹੀ ਬਸਣਾ ਹੁਣ ਬਾਈ, ਹੋਰ ਮੈਂ ਕਿਤੇ ਨਹੀਂ ਜਾ ਸਕਦੀ, ਮੈਂ ਸਭ ਵੱਲੋਂ ਟੁੱਟ ਚੁੱਕੀ ਆ। ਹੁਣ ਜੋ ਹੋਈ ਗਲਤੀ ਆਪਾਂ ਦੋਨਾਂ ਤੋਂ ਹੋਈ ਆ, ਵੀ ਮੈਂ ਇਕੱਲੀ ਨੇ ਨਹੀਂ ਕੀਤੀ ਜਾਂ ਤੈਂ ਇਕੱਲੇ ਨੇ ਨਹੀਂ ਕੀਤੀ ਹੈਗੀ, ਆਪਾਂ ਦੋਨਾਂ ਤੋਂ ਗਲਤੀ ਹੋ ਗਈ। ਹੁਣ ਤੈਨੂੰ ਵਸਾਣੀ ਤਾਂ ਮੈਨੂੰ ਪੈਣੀ ਓ ਆ, ਹੋਰ ਇਹ ਤੋਂ ਉੱਪਰ ਕੁਛ ਨਹੀਂ ਹੋ ਸਕਦਾ।
ਮੈਂ ਦੱਸ ਯਾਰ ਤੈਨੂੰ ਕਿਵੇਂ ਵਸਾ ਲਵਾਂ?
ਨਹੀਂ, ਜਦ ਗੱਲ ਕਰ ਸਕਦਾ ਫਿਰ ਵਸਾਣ ਚ ਕਿਆ ਆ?
ਦੇਖ, ਮੈਂ ਗੱਲ ਕਰੀਏ, ਮੇਰੀ ਮੇਰੀ ਜ਼ਿਆਦਾ ਗਲਤੀ ਕਿਹਦੀ, ਮੇਰੀ ਹੈ ਕਿ ਤੇਰੀ? ਤੂੰ ਤਾਂ ਮੇਰੇ ਗੱਲ ਪਈ ਜਾਂਦੀ ਹੈ ਲੈ।
ਨਹੀਂ ਚੱਲ ਠੀਕ ਆ, ਮੇਰੀ ਗੱਲ ਸੁਣ, ਚੱਲ ਆਪਾਂ ਤਾਂ ਗਲਤੀ ਤਾਂ ਹੋਈ ਆ ਨਾ, ਮੰਨਦਾ ਨਾ ਵੀ ਤੇਰੇ ਤੋਂ ਵੀ ਗਲਤੀ ਹੋਈ ਆ।
ਫੇਰ
ਫਿਰ ਹੁਣ ਮੈਂ ਤਾਂ ਬਈ ਤੇਰੇ ਬਸਣਾ, ਨਹੀਂ ਫਿਰ ਤਾਂ ਪਤਾ ਨਹੀਂ ਕਿਆ ਹੋਣਾ ਹੈ। ਨਹੀਂ, ਮੈਂ ਥਾਣੇ ਚੱਲੀ।
ਥਾਣੇ ਕਾਹਤੇ ਚੱਲੀ ਯਾਰ? ਮੇਰੇ ਦੱਸ ਕਾਹਤੇ ਬਸੇਂਗੀ? ਮੇਰਾ ਕੀ ਕਸੂਰ ਆ? ਡਿਟੇਲ ਕਢਾ ਲਾ ਫੋਨ ਦੀ, ਫੋਨ ਤੇਰਾ ਆਉਂਦਾ ਮੈਨੂੰ। ਤੂੰ ਤਾਂ ਮੇਰੇ ਆ ਤਾਂ ਮੇਰੀ
ਚੱਲ ਆਹੋ, ਮੇਰਾ ਆਂਦਾ ਤਾਂ ਚਾਹੇ ਤੇਰਾ ਆਂਦਾ ਤਾਂ ਜੋ ਮਰਜ਼ੀ ਤਾਂ ਹੋਈ ਤਾਂ ਗਲਤੀ ਦੋਨਾਂ ਤੋਂ ਆ।
ਮੇਰੀ ਸੁਣ ਗੱਲ, ਆ ਤਾਂ ਲੜਾਈ ਵਾਲੀਆਂ ਗੱਲਾਂ, ਤੇਰਾ ਉੱਥੇ ਤਲਾਕ ਕਿਤੇ ਸੌਖਾ ਹੀ ਹੋ ਜਾਊਗਾ।
ਹੋ ਗਿਆ, ਬਸ ਹੋ ਗਿਆ। ਉਹ ਕਹਿੰਦਾ ਮੈਂ ਰੱਖਣੀ ਨਹੀਂ, ਉਹਨੇ ਸਭ ਨਾਲ ਗੱਲਾਂ ਕਰ ਲਈ, ਸਰਪੰਚ ਪੰਚ ਨਾਲ। ਅਗਲਾ ਕਹਿੰਦਾ ਅਸੀਂ ਤੇਰੇ ਨਾਲ ਆ, ਉਹਨੂੰ ਕਹਿੰਦੇ ਵੀ ਤੇ ਕੁਛ ਨਹੀਂ, ਕੋਈ ਦੇਣ ਨਹੀਂ, ਕੋਈ ਲੈਣ ਨਹੀਂ, ਕੁੜੀ ਆਰਾਮ ਨਾਲ ਜਾਊਗੀ ਤੇਰੇ ਘਰੋਂ, ਕਹਿੰਦਾ ਅਸੀਂ ਕੱਢਾਂਗੇ, ਕੋਈ ਚੱਕਰ ਨਹੀਂ ਐਡਾ।
ਲੈ, ਮੇਰੇ ਦੱਸ ਕਾਹਤੇ ਗੱਲ ਪੈਣੀ ਤੂੰ?
ਗੱਲ ਪੈਣ ਦੀ ਗੱਲ ਨਹੀਂ, ਹੁਣ ਮੈਂ ਤੇਰੇ ਨਾਲ ਹੀ ਰਹੂੰਗੀ, ਹੋਰ ਮੈਂ ਕਿੱਥੇ ਜਾਵਾਂ? ਮੇਰੇ ਮਾਂ-ਬਾਪ ਨੇ ਤਾਂ ਮੈਨੂੰ ਰੱਖਣੀ ਨਹੀਂ।
ਲੈ ਹੱਦ ਹੋ ਗਈ, ਆਹ ਦੱਸ ਕੀ ਗੱਲ ਆ? ਤੂੰ ਹੈ ਕਿੱਥੇ ਆ ਹੁਣ?
ਹੱਦ ਹੱਦ ਕਿਆ, ਬਸ ਹੁਣ ਇਹੀ ਹੋਣਾ ਤਾਂ ਬਈ, ਹੁਣ ਹੋਰ ਕੁਛ ਨਹੀਂ ਹੋ ਸਕਦਾ। ਮੈਨੂੰ ਜੇ ਮੈਂ ਤਾਂ ਹੁਣ ਜੀਣੀ ਆ ਆਪਣੀ ਜ਼ਿੰਦਗੀ, ਮੈਂ ਮਰਨਾ ਥੋੜਾ ਆ।
ਨਾ ਤੂੰ ਹੈ ਕਿੱਥੇ ਹੁਣ?
ਮੈਂ ਆਪਣੇ ਘਰੇ ਆ।
ਆਪਣੇ ਘਰ ਦੇ ਕਿਸੇ ਨਾਲ ਗੱਲ ਕਰਾ ਮੇਰੀ।
ਉਹ ਕੋਈ ਨਹੀਂ, ਮੈਨੂੰ ਨਾ ਕੋਈ ਬੁਲਾਉਂਦਾ ਹੈ, ਨਾ ਕਿਸੇ ਨੇ ਤੇਰੇ ਨਾਲ ਗੱਲ ਕਰਨੀ ਹੈ। ਬਸ ਅਗਲੇ ਨੇ ਤਾਂ ਮੈਨੂੰ ਫੋਨ ਦੇਤਾ, ਅਗਲਾ ਕਹਿੰਦਾ ਆਪਣੀ ਸਲਾਹ ਲਾ ਕੇ ਦੱਸ ਦੇ ਕਿਆ ਕਹਿੰਦਾ ਆ।
ਉਹ ਆ ਕੀ ਗੱਲ ਆ ਭਾਈ, ਮੈਂ ਨਹੀਂ ਆਖ ਸਕਦਾ, ਮੇਰੇ ਘਰ ਦੇ ਨੇ ਤੈਨੂੰ ਕੱਲ ਵੀ ਗਿਆ, ਠੀਕ ਆ? ਐ ਲੜਾਈ ਵਾਲੀਆਂ ਗੱਲਾਂ ਨਾ ਕਰ, ਲੜਾਈ ਕਲੇਸ਼ ਹੋਊਗਾ, ਉਹ ਮੈਨੂੰ ਤਾਂ ਕੁਛ ਨਹੀਂਗਾ।
ਮੈਨੂੰ ਨਹੀਂ ਪਤਾ ਹੈਗਾ ਹੁਣ ਵੀ, ਮੈਂ ਤਾਂ ਕੁਛ ਨਹੀਂ ਕਹਿ ਸਕਦੀ। ਚੱਲ ਠੀਕ ਆ, ਹੁਣ ਤੂੰ ਜੋ ਕਹਿ ਤਾ ਠੀਕ ਆ, ਬਸ ਇਹੀ ਰੱਖੀ ਬਿਆਨ ਆਪਣਾ। ਹੁਣ ਮੈਂ ਥਾਣੇ ਚੱਲੀ ਆ, ਉੱਥੇ ਵੀ ਇਹੀ ਗੱਲ ਕਹੀ। ਚੰਗਾ।
ਠੀਕ ਆ ਫੇਰ ਥਾਣੇ ਜਾਣ ਨੂੰ ਕਿਹਾ, ਮੈਂ ਕਹਿਣਾ ਮੇਰੀ ਕਿਹੜਾ ਐਡੀ ਗਲਤੀ ਹੈ ਫੇਰ ਕੋਈ, ਤੂੰ ਤਾਂ ਮੇਰੇ ਗੱਲ ਪੈਣੀ ਐ, ਲੈ ਥਾਣੇ ਚੱਲੀ ਐ।
ਚੱਲ ਠੀਕ ਆ, ਚੰਗਾ।
ਜੇ ਸਾਰਾ ਪਿੰਡ ਵੇਖਦਾ ਫਿਰ ਮੇਰੇ ਨਾਲ ਵੀ ਗਵਾਹ ਹੈਗੀ ਆ ਵੀ ਜਿਹੜੇ ਜਿਨ੍ਹਾਂ ਨੂੰ ਪਤਾ ਆ।
ਠੀਕ ਆ, ਠੀਕ ਆ, ਫਿਰ ਰੱਖ, ਕੋਈ ਨਾ ਪਤਾ ਰੱਖ, ਚੰਗਾ।
ਲੈ।
ਹੈਲੋ, ਫੋਨ ਚੱਕਣਾ ਨਹੀਂ ਦਿਖਦਾ ਹੁੰਦਾ ਵੀ ਫੋਨ ਵੀ ਚੱਕਣਾ ਆ?
ਉਹ ਮਾੜਾ ਫੋਨ ਆ ਤੇ ਰਿਸ਼ਤੇਦਾਰਾਂ ਦਾ।
ਹਾਂ, ਫਿਰ ਕੀ ਕਹਿੰਦੀ ਹੁਣ ਤੇਰੀ ਮੰਮੀ?
ਕੁਛ ਨੀ ਯਾਰ, ਤੂੰ ਮੈਨੂੰ ਹਲੇ ਫੋਨ ਨਾ ਕਰ, ਮੈਂ ਤੈਨੂੰ ਕਿਹਾ ਦੱਸ ਦੱਸ ਮੇਰੀ ਜਾਨ ਖਾਣ ਲੱਗੀ ਆ।
ਕਿਉਂ ਫਿਰ ਤੈਨੂੰ ਹੀ ਕਰੂੰਗੀ, ਹੋਰ ਕਿਹੜੇ ਖਸਮ ਨੂੰ ਕਰਾਂ ਹੁਣ?
ਮੈਂ ਸੁੱਖੇ ਨੂੰ ਫੋਨ ਲਾ ਕੇ ਦੇਖ ਲੈ ਕੀ ਕਹਿੰਦਾ, ਮੈਨੂੰ ਦੱਸ ਕਾਹਦੇ ਕਰਦੀ ਆ।
ਮੈਂ ਕਿਉਂ ਸੁੱਖੇ ਨੂੰ ਫੋਨ ਲਾਵਾਂ? ਸੁੱਖੇ ਨੇ ਤਾਂ ਮੇਰਾ ਫੋਨ ਫੋਨ ਮੈਨੂੰ ਸੈੱਟ ਚੁੱਕੇ ਆ ਸਾਰੇ।
ਤੂੰ ਆਪਣੀ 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 ਮੰਮੀ ਨਾਲ ਗੱਲ ਕਰਾ, ਆਪਣੀ ਮੰਮੀ ਨਾਲ ਗੱਲ ਕਰਾ ਤੂੰ।
ਉਹਨਾਂ ਨੇ ਨਹੀਂ ਕਰਨੀ, ਮੈਂ ਤਾਂ ਘਰੋਂ ਬਾਹਰ ਆ ਕੇ ਖੜੀ ਆ।
ਹੈਲੋ। ਤੂੰ ਕਰਾ ਦੇ ਯਾਰ ਆਪਣੀ ਮੰਮੀ ਨਾਲ ਗੱਲ, ਐ ਥੋੜੋ ਗੱਲ ਹੋਣੀ ਆ ਫਿਰ।
ਕਿਉਂ ਗੱਲ ਨਹੀਂ ਹੋਣੀ? ਮੈਂ ਕੇਸ ਕੀਤਾ, ਮੈਂ ਮੈਂ ਨਜਿੱਠੂਗੀ ਆਪੇ, ਉਹ ਕਿਆ ਵਿੱਚ ਆਣਗੇ?
ਚੱਲ ਫੇਰ ਥੋੜਾ ਸਬਰ ਕਰ ਲੈ, ਕੋਈ ਨੀ ਦੇਖਦੇ ਆ।
ਮੈਂ ਨਹੀਂ ਸਬਰ ਕਰਨਾ, ਮੈਨੂੰ ਜਵਾਬ ਦੇ ਦੇ ਬਸ, ਮੈਂ ਤੈਨੂੰ ਦੱਸਦਾ ਪਹਿਲ ਨਹੀਂ।
ਉਹ ਭੈਣ ਦੀ ਤੇਰੀ ਦੀ ਤੂੰ ਸਬਰ ਵੀ ਨੀ ਕਰਦੀ, ਸਿਰੇ ਚੜੀ ਜਾਂਦੀ ਆ ਹੁਣ।
ਨਹੀਂ, ਸਬਰ ਦੀ ਗੱਲ ਨਹੀਂ, ਗਾਲਾਂ ਨਹੀਂ ਕੱਢਣੀਆਂ ਹੋਣਗੀਆਂ, ਮੂੰਹ 'ਚ ਲਗਾਮ ਦੇ ਕੇ ਗੱਲ ਕਰ। ਮੇਰੀ ਆਪਣੀ ਮੰਮੀ ਨਾਲ ਗੱਲ ਕਰਾ ਫਿਰ ਲਿਆ।
ਮੈਂ ਕਰਾਨਾ ਫੇਰ ਘਰੇ ਆ ਕੇ ਕਰਾ ਦੇਣਾ, ਤਾਂ ਸਿਰੇ ਚੜੀ ਜਾਂਦੀ ਆ, ਤਾਂ ਕਲੇਸ਼ ਪਾਉਣਾ, ਵੱਢ ਵਢਈਆ ਹੋ ਜਾਣਾ ਉਰੇ।
ਮੈਨੂੰ ਕਿਹਾ ਆ, ਕਰੀ ਜਾਓ ਜੋ ਕਰਨਾ ਹੈ, ਤੇਰਾ ਕੰਮ ਇਹੀ ਤਾਂ ਸ਼ੁਰੂ ਤੋਂ ਹੀ।
ਆਪਣੀ ਮੰਮੀ ਨਾਲ ਗੱਲ ਕਰਾ ਦੇ ਮੇਰੀ, ਨਹੀਂ ਉਰੇ ਸਾਰਿਆਂ ਦਾ ਵੱਢ ਵਢਈਆ ਹੋ ਜਾਣਾ, ਤੈਨੂੰ ਦੱਸਤਾ ਮੈਂ।
ਜੋ ਮਰਜ਼ੀ ਕਰੀ ਜਾਓ, ਮੈਨੂੰ ਨਹੀਂ ਪਤਾ ਹੈਗਾ, ਮੇਰਾ ਕਿਸੇ ਨਾਲ ਨਹੀਂ ਲਿੰਕ, ਮੇਰਾ ਤੇਰੇ ਨਾਲ ਲਿੰਕ ਆ ਬਸ, ਮੈਂ ਤਾਂ ਤੇਰੇ ਹੀ ਵਸਣਾ।
ਮੇਲਾ ਦੇਖਣਾ ਤੂੰ ਰੱਖਦੀ ਆ ਉਰੇ, ਮੈਂ ਤੈਨੂੰ ਦੱਸੀ ਜਾਣਾ, ਵੱਢ ਵਢਈਆ ਬਹੁਤ ਹੋ ਜਾਣਾ, ਤੁਹਾਡੇ ਵਾਲਾ ਵੀ ਹੋ ਜਾਣਾ, ਸਾਡੇ ਵਾਲਿਆਂ ਦਾ ਵੀ ਹੋ ਜਾਣਾ, ਫਿਰ ਪੱਟਣਗੇ ਖੂਨ ਖਰਾਬਾ।
ਜੋ ਮਰਜ਼ੀ ਕਰ ਲੈ, ਮੇਰੇ ਨਾਲ ਤਾਂ ਕੋਈ ਵੀ ਨਹੀਂ। ਤੂੰ ਮੈਨੂੰ ਚਾਹੇ ਸੌ ਵਾਰੀ ਵੱਢ, ਚਾਹੇ ਇੱਕ ਵਾਰੀ ਵੱਢ, ਮੈਂ ਹੀ ਆ ਇਕੱਲੀ, ਮੇਰੇ ਨਾਲ ਤਾਂ ਕੋਈ ਨਹੀਂ।
ਵੱਢ ਵਢਈਆ ਬਹੁਤ ਹੋ ਜਾਣਾ ਉਰੇ, ਤੈਨੂੰ ਮੈਂ ਦੱਸੀ ਜਾਣਾ, ਇਹੋ ਜਿਹੀਆਂ ਤੂੰ ਹਲੇ ਬਾਇਸ ਜੇ ਕੰਮ ਨਾ ਕਰ।
ਨਹੀਂ, ਤੂੰ ਜਿਹਨੂੰ ਮਰਜ਼ੀ ਵੱਢ ਲੈ, ਮੇਰੇ ਨਾਲ ਕੋਈ ਨਹੀਂ ਹੈਗਾ, ਮੈਂ ਇਕੱਲੀ ਖੜੀ ਆ।
ਮੇਰੀ ਵੀ ਜ਼ਿੰਦਗੀ ਖਰਾਬ ਜਾਣੀ, ਤੇਰੀ ਵੀ ਖਰਾਬ ਜਾਣੀ, ਮੈਂ ਤੈਨੂੰ ਦੱਸੀ ਜਾਂਦਾ।
ਮੇਰੀ ਤਾਂ ਹੋਈ ਓ ਆ, ਮੇਰੀ ਤਾਂ ਇੱਕ ਲੇਖੇ ਦੀ ਹੋਈ ਓ ਆ, ਮੇਰੀ ਤਾਂ ਜ਼ਿੰਦਗੀ ਖਰਾਬ ਆ।
ਤੂੰ ਆਪਣੇ ਘਰ ਵਾਲੇ ਨੂੰ ਫੋਨ ਕਰ ਲੈ, ਸੌ ਹੱਲ ਹੋਏ ਨਾ, ਕੋਈ ਚੱਕਰ ਨਹੀਂ।
ਤੂੰ ਚਾਹੇ ਇੱਕ ਵਾਰੀ ਵੱਢ ਲੈ, ਚਾਹੇ ਸੌ ਵਾਰੀ ਵੱਢ ਲੈ, ਮੈਨੂੰ ਵੱਢ, ਮੇਰੇ ਨਾਲ ਕੋਈ ਨਹੀਂ ਤੁਰਦਾ। ਮੈਂ ਤਾਂ ਘਰੋਂ ਬੇਘਰ ਹੋ ਗਈ ਬੁੱਗੇ।
ਉਹ ਮੈਨੂੰ ਵੀ ਤਾਂ ਘਰੋਂ ਕੱਢਿਆ ਹੀ ਹੋਇਆ, ਮੈਂ ਤਾਂ ਦੇ ਕਿੱਥੇ ਫਿਰਦਾ, ਧੱਕੇ ਖਾਂਦਾ ਜੰਗਲਾਂ 'ਚ ਫਿਰਦਾ।
ਮੇਰਾ ਕੀ ਕਸੂਰ ਆ? ਹੁਣ ਮੈਨੂੰ ਵੀ ਨਾਲ ਲੈ ਕੇ ਜਾ ਫਿਰ ਜੰਗਲਾਂ 'ਚ।
ਹੈਲੋ।
ਹੈਲੋ।
ਮੈਂ ਕਿਹਾ ਤੂੰ ਇੱਕ ਵਾਰ ਸੁੱਖੇ ਨੂੰ ਕਹਿ ਕੇ ਦੇਖ ਲੈ ਵੀ ਸਾਡੇ ਚ ਇਹੋ ਜਿਹੀ ਕੋਈ ਗੱਲ ਨਹੀਂ ਸੀ ਹੈਗੀ, ਵੀ ਅਸੀਂ ਕਿਹੜਾ ਕਿਸੇ ਨੂੰ ਮਿਲਿਆ ਕਦੇ।
ਉਹ ਸੌ ਵਾਰੀ ਕਹਿ ਲਿਆ ਭਾਈ, ਹੁਣ ਉਹ ਕਹਿੰਦਾ ਮੈਂ ਇਸ ਜਨਾਨੀ ਨਾਲ ਗੱਲ ਨਹੀਂ ਕਰਨੀ। ਉਹ ਮੈਨੂੰ ਮੂੰਹੋਂ ਮੂੰਹ ਕਹਿੰਦਾ, ਕਹਿੰਦਾ ਮੈਂ ਜੇ ਕਹਿੰਦਾ ਸਾਡੇ ਘਰ ਵੜ ਗਈ, ਕਹਿੰਦਾ ਮੈਂ ਮਰ ਜੂੰਗਾ, ਕਹਿੰਦਾ ਇਹਨੂੰ ਘਰੇ ਵਾੜੀ ਜੇ ਤੁਸੀਂ। ਉਹਨੇ ਸਭ ਨੂੰ ਐ ਕਿਹਾ, ਅਗਲਾ ਕਹਿੰਦਾ ਸਾਡੇ ਪਿੰਡ ਨਾ ਵੜੀ।
ਤੂੰ ਫਿਰ ਹੋਰ ਤਲਾਕ ਲੈ ਕੇ ਹੋਰ ਕਿਤੇ ਵਿਆਹ ਕਰਾ ਲੈ ਫਿਰ।
ਕਿਉਂ ਕਰਾ ਲਵਾਂ? ਮੈਂ ਇਹੀ ਕੰਮ ਕਰਨ ਦੇ ਆ।
ਜਾਂ ਤਾਂ ਮੇਰੀ ਸੁਣ ਗੱਲ, ਜਾਂ ਤੂੰ ਕਹਿੰਦੀ ਤਲਾਕ ਲੈਣਾ ਉਦੋਂ ਤੂੰ ਖੋਜਦੀ, ਹੁਣ ਤੈਨੂੰ ਤਲਾਕ ਮਿਲਦਾ, ਹੁਣ ਤੂੰ ਆਪ ਨਹੀਂ ਲੈਂਦੀ।
ਨਹੀਂ, ਮੈਂ ਨਹੀਂ, ਬਸ ਫਿਰ ਮੈਂ ਕਿੱਥੇ ਜਾਊਂਗੀ? ਐਡੀ ਬਦਨਾਮੀ ਤੋਂ ਬਾਅਦ ਮੈਨੂੰ ਕੌਣ ਰੱਖੂਗਾ? ਮੈਂ ਤਾਂ ਤੇਰੇ ਹੀ ਰਹਿਣਾ, ਚਾਹੇ ਸੌ ਵਾਰੀ ਪੁੱਛ ਚਾਹੇ ਇੱਕ ਵਾਰੀ ਪੁੱਛ।
ਤੂੰ ਸਾਰਿਆਂ ਨੇ ਰੱਖ ਲੈਣੀ, ਬਥੇਰੇ ਮਿਲ ਜਾਣੇ ਤੈਨੂੰ, ਤੂੰ ਕਿਹੜਾ ਮਾੜੀ ਆ, ਬਥੇਰੇ ਮਿਲ ਜਾਣੇ ਤੈਨੂੰ।
ਲੈ ਮਾੜੀ ਨੂੰ ਕੀ ਹੈ, ਤੂੰ ਮਾੜਾ ਆ? ਮੈਂ ਤਾਂ ਤੇਰੇ ਹੀ ਰਹਿਣਾ।
ਉਹ ਚੱਲ ਫੇਰ ਮੈਨੂੰ ਬਾਰ-ਬਾਰ, ਮੈਂ ਤੈਨੂੰ ਆਪੇ ਫੋਨ ਕਰ ਦੂੰਗਾ, ਕੋਈ ਨੀ ਠੀਕ ਆ।
ਕਿਉਂ ਤੂੰ ਕਰਦਾ ਨਹੀਂ ਆਪ ਫੋਨ? ਮੇਰੀ ਗੱਲ ਸੁਣ ਲੈ ਬੁੱਗੇ, ਮੈਂ ਤਾਂ ਤੈਨੂੰ ਬਸ ਪੰਜ ਮਿੰਟ ਦਿੰਨੀ ਆ, ਹੋਰ ਇਹਦੇ ਉੱਪਰ ਕੋਈ ਟਾਈਮ ਨਹੀਂ ਤੇਰੇ ਕੋਲ।
ਕਰਦਾ ਫੋਨ ਯਾਰ, ਕੋਈ ਨੀ, ਮੈਂ ਬਾਹਰ ਆ।
ਨਹੀਂ ਫੇਰ ਮੈਂ ਤੇਰੀ ਮੰਮੀ ਦਾ ਨਾਂ ਲਿਖਾ ਦੇਣਾ, ਮੈਨੂੰ ਨਾ ਕਹੀਂ, ਫਿਰ ਮੈਂ ਮਾਰਨ ਲੱਗੇ ਛਾਲ, ਬਸ ਫਿਰ ਤੇਰਾ ਫਿਰ ਖਹਿੜਾ ਹੀ ਛੁੱਟ ਜਾਣਾ, ਬਾਅਦ ਚ ਤੂੰ ਆਪੇ ਨਜਿੱਠੀ ਜਾਈਂ। ਕੋਈ ਕੰਮ ਜੋਗਾ ਨਹੀਂ ਰਹਿਣਾ ਹੈਗਾ।
ਨਹੀਂ ਬਾਹਰ ਆ, ਮੈਂ ਤਾਂ ਆਪ ਮਰਨ ਲੱਗਿਆ ਫੇਰ ਮੈਨੂੰ ਕੀ ਹੈ, ਜ਼ਿੰਦਗੀ ਦਾ ਖਰਾਬ ਹੈ ਦੋਹੇ ਘਰਾਂ ਦੀ, ਮੈਂ ਤਾਂ ਆਪ ਮਰ ਜਾਣਾ, ਮੈਂ ਵੀ ਉੱਥੇ ਬਿਆਨ ਲਿਖਾ ਦੇਣੇ
ਚੱਲ ਫਿਰ ਆ ਪੁਲ ਤੇ ਲੈ, ਬਰਾਬਰੀ ਮਾਰਦੇ ਛਾਲ, ਆ ਜਾ ਪੁਲ ਤੇ।
ਬਰਾਬਰੀ ਆ। ਤੇ ਮੈਂ ਤਾਂ ਤੈਨੂੰ ਦੱਸਾਂ ਥਾਣੇ ਕੋਲੇ ਫਿਰਦਾ, ਆਪਣਾ ਰਿਪੋਰਟ ਲਿਖਾ ਕੇ ਮੈਂ ਤਾਂ ਕੁੱਖ ਖਾ ਕੇ ਮਰ ਜਾਣਾ, ਮੈਨੂੰ ਕੀ ਆ।
ਚੱਲ ਕੋਈ ਨਾ, ਫਿਰ ਮਰ ਜਾਓ ਬਾਈ। ਆਹ ਕੰਮ ਤਾਂ ਕਰ ਲੈ ਫਿਰ, ਜਿਹੜਾ ਮਰਜ਼ੀ ਕੰਮ ਕਰ ਲੈ, ਆਹ ਤਾਂ ਕਰ ਲੈ ਫਿਰ। ਐ ਤਾਂ ਹੋ ਜਾਊਗਾ ਵੀ ਚੱਲ ਮੇਰੀ ਗਲਤੀ ਦੀ, ਬਾਅਦ ਚ ਮੈਂ ਆਪੇ ਆਂਦੀ ਫਿਰੀ ਜਾਊਂ ਤੇਰੇ ਪਿੱਛੇ।
ਫਿਰ ਐਂ ਤਾਂ ਹੋ ਜਾਊਗਾ ਜਿੰਨੀ ਕੁ ਜਿੰਨੀ ਕੁ ਮੈਂ ਮਰੀ ਆ ਉਨਾ ਕੁ ਤੂੰ ਮਰ ਗਿਆ, ਬਸ ਫਿਰ ਐਂ ਤਾਂ ਹੋਊਗਾ। ਉਹ ਜਿੰਨਾ ਕੁ ਤੇ ਤੂੰ ਮੁੰਡਾ ਤੇਰਾ ਸਰ ਜਾਣਾ, ਮੈਂ ਕੁੜੀ ਆ।
ਮੈਂ ਤਾਂ ਦੇਖ, ਮੈਂ ਮੇਰੀ ਸੁਣ ਗੱਲ, ਜ਼ਹਿਰ ਮੇਰੇ ਹੱਥ 'ਚ ਆ, ਮੈਂ ਮੈਂ ਜ਼ਹਿਰ ਮੇਰੇ ਹੱਥ 'ਚ ਆ, ਮੈਂ ਤਾਂ ਖਾ ਕੇ ਕੋਈ ਮਰਨ ਲੱਗਿਆ, ਮੈਂ ਤਾਂ ਰਿਪੋਰਟ ਲਿਖਾ ਦੇਣੀ, ਨਾਲੇ ਚਾਰ ਬੰਦੇ ਪਿੰਡ ਦੇ ਨਾਲ ਆ ਤੂੰ।
ਉਹ ਮੈਂ ਤੈਨੂੰ ਜਿਹੜਾ ਗੱਲਾਂ ਸਿਖਾਉਂਦਾ ਨਾ ਉਹਦੀ ਗੱਲ ਕਰਾ ਮੇਰੇ ਨਾਲ, ਜਿਹੜਾ ਤੈਨੂੰ ਪਿੱਛੇ ਖੜ ਕੇ ਗੱਲਾਂ ਸਿਖਾਉਂਦਾ।
ਮੈਨੂੰ ਕਿਹਨੇ ਗੱਲ ਸਿਖਾਣੀ ਆ?
ਉਹ ਬੱਸ ਕਰਿਆ ਕਰ, ਤੂੰ ਇੰਨੇ ਜੋਗਾ ਹੈ ਨਹੀਂ ਜਿੰਨੀਆਂ ਤੂੰ ਫੜਾ ਮਾਰਦਾ ਆ।
ਉਹ ਤੂੰ ਹੀ ਕਰਨ ਚਲੀ ਆ, ਤੂੰ ਠੰਡੇ ਦਿਮਾਗ ਤੋਂ ਕੰਮ ਲੈ ਲੈ, ਤੇਰੇ ਤਾਂ ਅੱਗ ਲੱਗੀ ਪਈ ਆ, ਭੈਣ ਤੋਂ ਭਖੀ ਜਾਂਦੀ।
ਅੱਗ ਕੇ ਮੈਨੂੰ ਘਰੋਂ ਬੇਘਰ ਕਰਤੀ, ਮੈਂ ਕਿੱਥੇ ਨੂੰ ਜਾਵਾਂ? ਤੂੰ ਦਿਮਾਗ ਨਾਲ ਸੋਚ ਸੀ ਤੇਰੀ, ਚੱਲ ਤੁਹਾਡੀ ਕੁੜੀ ਹੋਵੇ, ਤੁਹਾਡੀ ਕੁੜੀ ਨਾਲ ਇਹੀ ਕੁਛ ਹੋਇਆ ਹੋਵੇ।
ਉਹ ਮੈਂ ਵੀ ਤਾਂ ਬੇਘਰੇ ਹੋਇਆ, ਮੈਨੂੰ ਘਰੋਂ ਕੱਢੋ ਸਵੇਰ ਦਾ, ਮੈਂ ਕੀ ਕਰਾਂ? ਮੈਨੂੰ ਵੀ ਤਾਂ ਘਰੋਂ ਕੱਢਿਆ ਹੋਇਆ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਇਹ ਗੱਲਾਂ ਦਾ ਨਹੀਂ ਪਤਾ। ਬਸ ਮੈਂ ਤਾਂ ਤੈਨੂੰ ਜੋ ਕਹਿਤਾ, ਮੈਂ ਤੇਰੇ ਬਸਣਾ, ਮੈਂ ਕੋਈ ਮੁੱਲ ਕੋਈ ਸ਼ੁੱਲ ਮੈਂ ਕੁਛ ਨਹੀਂ ਲੈਣਾ ਹੈਗਾ। ਬਸ ਮੈਂ ਤੈਨੂੰ ਕਹਿਤਾ ਮੈਂ ਤੇਰੇ ਹੀ ਰਹਿਣਾ ਆ।
ਮੇਰੇ ਤਾਂ ਘਰਦਿਆਂ ਨੇ ਮੈਨੂੰ ਮਾਰ ਦੇਣਾ, ਮਾਰ ਦੇਣਾ ਮੈਂ ਤਾਂ, ਮੈਂ ਤਾਂ ਜ਼ਹਿਰ ਹੱਥ ਚੱਕੀ ਫਿਰਦਾ, ਮੈਂ ਤਾਂ ਮਰਨ ਲੱਗਿਆ ਆਪੇ, ਮੈਂ ਜ਼ਰੂਰ ਬੇਇੱਜ਼ਤੀ ਕਰਾਉਣੀ ਕਿਸੇ ਦੀ।
ਚੱਲ ਫਿਰ ਤੂੰ ਮਰ ਤਾਂ ਜਾ, ਮਰ ਫਿਰ, ਮੈਂ ਤੈਨੂੰ ਕਹਿੰਦੀ ਆ ਨਾ ਮਰ ਤੂੰ, ਮੈਂ ਵੀ ਤੇਰੇ ਮਗਰੇ ਆਨੀ ਆ, ਤੂੰ ਮਰ ਤਾਂ ਸਹੀ।
ਮੈਂ ਤਾਂ ਆਪੇ ਮੈਂ ਤਾਂ ਆਪੇ ਗੂੰ ਖਾਤਾ ਗੰਦਾ ਕਰ ਲੈਣਾ ਸੀ, ਮੈਂ ਤਾਂ ਮਰਨੇ ਲੱਗਿਆ।
ਬਾਈ ਮਾਰ ਲਾ ਫਿਰ, ਜੋ ਮਰਜ਼ੀ ਕਰ ਲਾ, ਮਾਰ ਲਾ। ਮਰਨ ਨਾਲੋਂ ਇਹ ਨਹੀਂ ਵੀ ਤੂੰ ਮੇਰੇ ਨਾਲ ਘਰ ਵਸਾ ਲਵੇਂ।
ਉਹ ਮੈਂ ਮਰਦ, ਮੈਂ ਤੂੰ ਆਪਣੀ ਕਹਿ ਜ਼ਿੰਦਗੀ ਮੇਰਾ ਜੀ, ਮੈਂ ਤੂੰ ਆਪਣੀ ਜ਼ਿੰਦਗੀ ਜੀ, ਮੈਂ ਆਪਣੀ ਜ਼ਿੰਦਗੀ ਜੀਣਾ।
ਮੈਂ ਤੈਨੂੰ ਐ ਕਹਿੰਨੀ ਆ ਵੀ ਤੂੰ ਮਰਨ ਨਾਲੋਂ ਚੰਗਾ ਵੀ ਤੂੰ ਮੇਰੇ ਨਾਲ ਘਰ ਵਸਾ ਲਵੇਂ, ਇਹ ਨਹੀਂ ਚੰਗਾ?
ਉਹ ਤੇ ਮੇਰੇ ਤਾਂ ਜਿਹੜੀ ਮੇਰੇ ਘਰਦਿਆਂ ਨੇ ਮੈਨੂੰ ਮਾਰ ਦੇਣਾ, ਗੱਲ ਤਾਂ ਮੈਨੂੰ ਘਰਦਿਆਂ ਨੇ ਮਾਰ ਦੇਣਾ। ਹੁਣ ਵੀ ਮੇਰੇ ਡੰਡੇ ਜੱਡੇ ਦੇਖ ਲੈ, ਲੱਤਾਂ ਦੇ ਨੀਲ ਪਾਏ ਪਏ ਆ, ਲੱਤਾਂ ਲੱਤਾਂ ਦੇ ਨੀਲ ਪਾਏ ਪਏ ਆ, ਕੁੱਟ ਕੇ ਕੱਢਿਆ ਉਹਨਾਂ ਨੇ ਘਰੋਂ।
ਫਿਰ ਤੂੰ ਮਰਨ ਤੋਂ ਡਰਦਾ ਕਾਹਤੇ? ਫਿਰ ਮਰ, ਫਿਰ ਮਰ, ਮਰਨ ਤੋਂ ਕਾਹਤੋਂ ਡਰਦਾ? ਫਿਰ ਕੋਈ ਨਾ ਕੋਈ ਨਾ ਜੋ ਮਰਜ਼ੀ ਕਰ ਬੁੱਗੇ, ਮੈਂ ਤਾਂ ਤੇਰੇ ਨਾਲ ਹੀ ਰਹਿਣਾ।
ਤੈਨੂੰ ਤਾਂ ਕੁੱਤੀ ਵੀ ਨੀ, ਮੇਰੇ ਤਾਂ ਨੀਲ ਪਏ ਪਏ ਆ ਸਾਰੇ ਪਿੰਡ ਦੇ, ਕਿੱਥੇ ਮਰ।
ਹਾਂ ਮੈਨੂੰ ਕਿਤੇ ਹੱਥ ਲਾਏ, ਮੈਨੂੰ ਤਾਂ ਇਹਨਾਂ ਨੇ ਲਿਆ ਕੇ ਫੁੱਲਾਂ ਵਾਲੀ ਕੁਰਸੀ ਤੇ ਬਿਠਾ ਦਿੱਤੀ ਜੀ, ਬਹਿ ਜਾ ਰਾਣੀ ਆਈ ਆ ਪਰੀ ਉੱਥੋਂ ਇੱਜ਼ਤ ਦਾ ਮੁੱਲ ਪਵਾ ਕੇ।
ਫਿਰ ਤੈਨੂੰ ਕੁਝ ਕਿਹਾ ਇਹਨਾਂ ਨੇ? ਇਹ ਦੱਸ ਪਹਿਲਾਂ ਤੂੰ।
ਹਾਂ ਬਸ ਕਰਿਆ ਕਰ, ਰਾਤ ਮੰਮੀ ਰੋਟੀ ਪਕਾਈ ਫਿਰਦੀ ਸੀ, ਸ਼ਕਾਲਾ ਨਹੀਂ ਕਹਿੰਦੀ।
ਕਿਆ ਕੀ ਉਹਦਾ?
ਉਹ ਰਾਤ ਮੰਮੀ ਰੋਟੀ ਪਕਾਈ ਫਿਰਦੀ ਸੀ, ਕਹਿੰਦੀ ਅਸੀਂ ਨੀ ਘਰੇ ਰੱਖਣੀ ਹੈਗੀ, ਆਪਣਾ ਮਾਰ ਖੂਹ ਖਾਤਾ ਗੰਦਾ ਕਰ। ਮੈਂ ਇਸ ਟਾਈਮ ਪਤਾ ਕਿੱਥੇ ਆ?
ਉਹ ਮੈਂ ਵੀ ਤਾਂ ਬਾਹਰ ਘੁੰਮਦਾ, ਤੂੰ ਤਾਂ
ਤੈਨੂੰ ਪਤਾ ਮੈਂ ਕਿੱਥੇ ਆ ਇਸ ਟਾਈਮ? ਮੈਂ ਤੈਨੂੰ ਪਤਾ ਕਿੱਥੇ ਆ?
ਕਿੱਥੇ ਆ?
ਆ ਗਲੀ 'ਚ ਬੈਠੀ ਆ ਮੈਂ। ਉਹ ਅਗਲੇ ਕੁੰਡਾ ਲਾ ਕੇ ਟੌਰ ਨਾ ਜਿੰ- ਉਹ ਜਿੰਦਾ ਲਾ ਕੇ ਪਈ ਆ ਅੰਦਰ। ਆ ਫੋਨ ਮੈਨੂੰ ਫੜਾਤਾ, ਕਹਿੰਦੀ ਜਿੱਥੇ ਮਰਜੀ ਮਰੀ, ਉਹਨੂੰ ਲਾ ਜਿਹਨੂੰ ਮਰਜੀ ਲਾ, ਚੱਕ ਫੋਨ।
ਲੈ ਤੂੰ ਜਿੰਦਾ ਖੜਕਾ ਜਾ ਆਪਣੇ ਘਰੇ।
ਹਾਂ ਅਗਲਾ ਬਾੜਦਾ ਆ, ਕੋਈ ਬਾੜ ਲੂਗਾ ਏਦਾਂ? ਤੈਨੂੰ ਬਾੜਦੇ ਆ, ਤੂੰ ਜਾ ਕੇ ਤਾਂ ਦੇਖ।
ਕਿਉਂ ਨੀ ਬਾਹਰ ਐ ਐ ਦੱਸ ਕੌਣ ਨੀ ਬਾਹਰ, ਤੂੰ ਬਾਹਰ ਆਪਣੇ ਘਰੇ।
ਕਿਉਂ ਬੜਾ ਮੇਰਾ ਕੀ ਹੱਕ ਆ? ਮੇਰੀ ਮੇਰੇ ਤੋਂ ਗਲਤੀ ਹੋਈ ਆ, ਹਾਂ ਫਿਰ ਮੇਰਾ ਕੀ ਹੱਕ ਆ? ਤੂੰ ਮੈਂ ਤਾਂ ਤੇਰੇ ਨਾਲ ਹੀ ਰਹਿਣਾ।
ਇਹ ਤੂੰ ਤੇਰੀ ਗਲਤੀ ਹੈ, ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ, ਮੇਰੀ ਦੱਸ ਕੀ ਗਲਤੀ ਆ?
ਹਾਂ ਤੇਰੀ ਕਿਤੇ ਗਲਤੀ ਆ? ਮੇਰੀ ਗੱਲ ਸੁਣ, ਮਾਂ ਬਾਪ ਕੋਈ ਬਾੜਦਾ ਹੁੰਦਾ? ਧੀ ਪੁੱਤ ਗਲਤੀ ਹੁੰਦੀ ਆ, ਮਾਂ ਬਾਪ ਬਾੜਦਾ ਹੁੰਦਾ?
ਉਹ ਸਾਰੀ ਬਾੜ ਲੈਨੇ ਆ,
ਕੋਈ ਨਹੀਂ, ਤੁਹਾਡੇ ਹੀ ਬਾੜਦੇ ਹੋਣੇ ਆ, ਸਾਡੇ ਨਹੀਂ ਬਾੜਦੇ।
ਤੂੰ ਹੀ ਇੰਨੀ ਗਰਮ ਚੱਲੀ ਜਾਂਦੀ ਆ, ਫਿਰ ਕਿੱਥੇ ਬਾਲਣਗੇ?
ਗਰਮ ਨਹੀਂ, ਗਰਮ ਗੁਰਮ ਦਾ ਕੋਈ ਮੈਟਰ ਨਹੀਂ ਹੈਗਾ, ਤੂੰ ਹੀ ਸੋਚ ਕੇ ਦੇਖ, ਮੈਂ ਘਰੋਂ ਬੇਘਰ, ਮੈਂ ਅੱਜ ਗਲੀ 'ਚ ਬੈਠੀ ਆ, ਦੱਸ ਕੀ ਕਰਾਂ ਮੈਂ ਹੁਣ?
ਤੂੰ ਆਹ ਕੰਮ ਕਰਦੀ। ਤੂੰ ਆਪਣੀ ਮੰਮੀ ਨਾਲ ਨੰਬਰ ਦੇ ਦੇ, ਆਪਣੀ ਮੰਮੀ ਨਾਲ ਗੱਲ ਤਾਂ ਕਰਾ ਦੇ ਇੱਕ ਵਾਰ।
ਭਾਈ ਉਹ ਤਾਂ ਗੱਲ ਨਹੀਂ ਕਰਨਾ ਮੰਨਦੇ, ਉਹ ਕਹਿੰਦੇ ਨਾ ਸਾਡਾ ਤੇਰੇ ਨਾਲ ਕੋਈ ਨਾਤਾ ਤੇ ਨਾ ਸਾਡੇ ਨਾਲ ਮੁੰਡਾ ਗੱਲ ਕਰੇ, ਨਾ ਸਾਡੇ ਨਾਲ ਕੁੜੀ ਗੱਲ ਕਰੇ, ਸਾਡੇ ਵੱਲੋਂ ਤੁਸੀਂ ਦੋਨੇ ਮਰ ਗਏ।
ਤੂੰ ਨੰਬਰ ਦੇ ਦੇ, ਤੇਰੀ ਮੰਮੀ ਨਾਲ ਗੱਲ ਕਰਾਂ ਚਾਹੇ ਨਾ ਕਰਾਂ, ਨੰਬਰ ਦੇ ਦੇ।
ਹੈ ਨਹੀਂ ਨੰਬਰ ਘਰੇ, ਫੋਨ ਨਹੀਂ ਆ, ਫੋਨ ਉਹਨਾਂ ਨੇ ਮੈਨੂੰ ਚੁਕਾਤਾ ਮੈਂਟਲਾਂ ਨੇ।
ਦਰਵਾਜ਼ੇ ਤੇ ਸਿੱਟਦੇ ਫੋਨ, ਉਹਨੂੰ ਫੜਾ ਕੇ ਗੱਲ ਕਰੋ ਮਾੜੀ।
ਉਹ ਨੇ ਉਹਨਾਂ ਨੇ ਨਹੀਂ ਕਰਨੀ, ਉਹ ਤਾਂ ਅੰਦਰ ਪਈ ਆ ਆਰਾਮ ਨਾਲ ਕੁੰਡੇ ਲਾ ਕੇ। ਮੈਂ ਦੇਖੀ ਹਾਏ ਗਲੀ ਚ ਆ ਕੇ ਤਾਂ ਦੇਖ ਤੂੰ ਰੇ ਧੁੱਪ ਇੰਨੀ ਆ।
ਆਪਣੇ ਕਦੇ ਚਾਚੇ ਤਾਏ ਦਾ ਨੰਬਰ ਦੇ ਦੇ, ਮੈਂ ਫੋਨ ਕਰਕੇ ਕਹਿ ਦਿੰਦਾ ਜੀ ਗੱਲ ਕਰਾ ਦਿਓ ਉਹਨਾਂ ਦੇ ਘਰੋਂ।
ਹਾਂ ਚਾਚੇ ਦਾ ਤਾਂ ਬਦਨਾਮੀ ਕਰਾ ਲਵਾਂ, ਹੋਰ ਜਿਹੜੀ ਰਹਿੰਦ ਖੂੰਹਦ ਨਾ ਕੈਂਠਾ ਪਵਾ ਲਵਾਂ ਉਹਨਾਂ ਤੋਂ ਵੀ, ਉਹਨਾਂ ਨੇ ਤਾਂ ਮੈਨੂੰ ਮਾਰਦਾ ਨਹੀਂ। ਆ ਮੈਂ ਮਰਨ ਤੋਂ ਨਹੀਂ ਡਰਦੀ, ਮਰ ਤਾਂ ਮੈਂ ਜਾਣਾ ਹੀ ਆ, ਐਂਡ 'ਚ ਮੇਰਾ ਮਰਨੇ ਆ, ਠੀਕ ਆ। ਪਰ ਮੈਂ ਇਹ ਕਹਿੰਦੀ ਆ ਮੈਂ ਤੇਰੇ ਨਾਲ ਹੀ ਬਸਣਾ, ਤੇਰੇ ਨਾਮ ਲੱਗ ਕੇ ਹੀ ਮਰਨਾ।
ਮੇਰੀ ਸੁਣ ਗੱਲ, ਤੂੰ ਟਿਕ ਕੇ ਬਹਿ ਜਾ, ਤੈਨੂੰ ਆਪ ਹੀ ਉਹਨਾਂ ਨੇ ਬਾੜ ਲੈਣੀ ਅੰਦਰ, ਕੁਛ ਨਹੀਂ ਹੁੰਦਾ।
ਕਿਸੇ ਨੇ ਨਹੀਂ ਬਾੜਨੀ, ਕਿਸੇ ਨੇ ਨਹੀਂ ਬਾੜਨੀ, ਕੋਈ ਜੀ ਬੱਚਾ।
ਉਹ ਤੂੰ ਭੈਣ ਤੇਰੀ ਦੀ ਦਾਦੀ ਦਾ ਹੈ ਨੀ ਬਾੜਨ ਲੱਗਾ, ਤੂੰ ਬਹਿ ਤਾਂ ਸਹੀ ਮਾੜੀ ਕੁ।
ਮੈਂ ਨਹੀਂ ਬੈਠਣਾ ਹੈਗਾ, ਮੈਂ ਤਾਂ ਤੈਨੂੰ ਦੱਸਦਾ, ਮੈਨੂੰ ਲੈ ਜਾ ਉਰੋਂ, ਮੈਂ ਉਰੇ ਗਲੀ 'ਚ ਬੈਠੀ ਆ।
ਉਹ ਤੂੰ ਤੇ ਬੈਠ ਤਾਂ ਸਹੀ, ਟਿਕ ਕੇ ਬੈਠ, ਤੈਨੂੰ ਬਾੜ ਲੈਣੀ, ਕੁਛ ਨਹੀਂ ਹੁੰਦਾ। ਤੂੰ ਤਾਂ ਉਹੀ ਕਾਹਲੀ ਕਰੀ ਜਾਂਦੀ ਆ, ਬਾੜਨ ਗਈ ਤੈਨੂੰ ਅੰਦਰ।
ਮੈਨੂੰ ਕਿੱਥੋਂ ਬਾੜ ਲੈਣਗੇ ਅਗਲੇ ਨੇ? ਨਹੀਂ ਬਾੜਨੇ ਅਗਲੇ। ਜ- ਮੇ- ਇੰਨਾ ਜਲੂਸ ਮੇਰੀ ਮਾਂ ਨੇ ਕਦੇ ਕੱਢਿਆ ਹੀ ਨਹੀਂ ਮੇਰਾ ਜਿੰਨਾ ਅੱਜ ਕੱਢਦੀ ਆ ਉਹ।
ਉਹ ਇੰਨਾ ਕੁ ਚੱਲ ਹੋਣਾ ਹੀ ਆ, ਹੁਣ ਗਲਤੀ ਵੀ ਹੈ ਤੇਰੀ ਫਿਰ।
ਅੱਛਾ ਤੇਰੀ ਨਹੀਂ ਹੈਗੀ ਹਨਾ, ਤੈਨੂੰ ਕਦੇ ਘਰੋਂ ਬੇਘਰ ਕੀਤਾ ਹੋਇਆ ਹੈ? ਦੱਸੀ ਮਾੜੇ ਆ, ਗਲਤੀ ਵੀ ਹੈ ਤੇਰੀ।
ਤੇ ਮੇਰੀ ਗਲਤੀ ਘਰਦਿਆਂ ਨੇ ਕੱਢ ਤਾ, ਤੂੰ ਤਾਂ ਆਪਣੇ ਘਰਦਿਆਂ ਨੂੰ ਜਾ ਸਕਦੀ ਆ।
ਕਿਤਾਬ ਤਾਂ ਤੂੰ ਮੇਰੇ ਪਾਉਣਾ, ਗਲਤੀ ਤਾਂ ਕ- ਪੈਣਾ ਤਾਂ ਤੇਰੇ ਚਾਹੀਦਾ।
ਮੈਂ ਤਾਂ ਚੱਲ ਆਪਣੇ ਘਰੇ ਮੁੜੇ ਆਣਾ ਫਿਰ ਦੋ ਚਾਰ ਦਿਨਾਂ ਨੂੰ।
ਫੇਰ ਤੈਨੂੰ ਤਾਂ ਬਾੜ ਲੈਣਾ ਨਾ, ਤੇ ਉਹੀ ਤਾਂ ਗੱਲ ਆ, ਘਰੋਂ ਬੇਘਰ ਤਾਂ ਮੈਂ ਹੋ ਗਈ, ਮੇਰਾ ਉਧਰੋਂ ਵੀ ਟੁੱਟ ਗਈ, ਇਧਰੋਂ ਵੀ ਟੁੱਟ ਗਈ।
ਤੇ ਤੈਨੂੰ ਵੀ ਬਾੜ ਹੀ ਲੈਣਾ ਫਿਰ, ਤੈਨੂੰ ਤੈਨੂੰ ਵੀ ਬਾੜ ਲੈਣੀ, ਤੈਨੂੰ ਕਿਤੇ ਘਰੋਂ ਕੱਢਣ ਲੱਗਿਆ ਹੁਣ।
ਉਹ ਭਾਈ ਅਗਲੇ ਕਹਿੰਦੇ ਸਾਡੇ ਘਰ ਨਾ ਵੜੀ, ਮੇਰਾ ਡੈਡੀ ਕਹਿੰਦਾ ਜੇ ਕੁੜੀ ਅੰਦਰ ਵੜ ਗਈ ਤਾਂ ਮੈਂ ਮਰ ਜੂ, ਉਧਰੋਂ ਸੁੱਖਾ ਕਹਿੰਦਾ ਜੇ ਇੱਧਰ ਵੜ ਗਈ ਕਹਿੰਦਾ ਮੈਂ ਤਾਂ ਦਵਾਈ ਖਾ ਲੈਣੀ ਆ ਨਾ ਤੁਹਾਡਾ ਸਾਰਿਆਂ ਦਾ ਲਿਖਣਾ। ਉਹ ਕਹਿੰਦੇ ਸਾਡੇ ਨਾਲ ਬੜੇ, ਅਗਲੇ ਨੇ ਜਿੰਦੇ ਲਾਤੇ ਮਹਿਲ ਨੂੰ ਆਪਣੇ ਨੂੰ।
ਚੱਲ ਤੇਰੇ ਬੜੇ ਭਾਈ ਨੂੰ ਫੋਨ ਕਰਦਾ ਮੈਂ, ਰੁਕ ਜਾ ਇੱਕ ਮਿੰਟ।
ਕੀ ਫੋਨ ਲਾਏਗਾ ਉਹਨੂੰ? ਉਹਨੂੰ ਨਾ ਕਰੀ ਫੋਨ ਫੋਨ, ਉਹ ਕਹਿੰਦਾ ਸ- ਮੈਂ ਨਹੀਂ ਚੱਕਣਾ ਹੈਗਾ, ਸ- ਸਾਨੂੰ ਨੀ ਲੋੜ ਹੈਗੀ।
ਤੇ ਫਿਰ ਤੂੰ ਕੱਲੀ ਮੋਹਰੀ ਬਣੀ ਹੋਈ ਆ।
ਫਿਰ ਹਾਂ ਹੋਰ ਮੈਂ ਕੀ ਕਰਾਂ ਹੁਣ, ਮੇਰੇ ਨਾਲ ਹੈ ਨਹੀਂ ਕੋਈ ਤੁਰਨ ਨੂੰ, ਮੈਂ ਇਕੱਲੀ ਓ ਆ।
ਉਹ ਤੂੰ ਬਹਿ ਜਾ, ਠੰਡੇ ਦਿਮਾਗ ਤੋਂ ਕੰਮ ਲੈ, ਕੁਛ ਨਹੀਂ ਹੁੰਦਾ। ਤੇਰੀ ਆ ਗੱਲ ਤੇ ਦੇਖੀ ਕਿੱਦਾਂ ਨਾਲੇ ਬੜਾ ਇਸ਼ੂ ਬਣਾ ਦੇਣਾ।
ਕੋਈ ਨਾ ਕੋਈ ਨਾ, ਇਹੀ ਕੁਛ ਹੋਣਾ ਤਾਂ ਬਸ, ਮੈਂ ਤਾਂ ਨਹੀਂ ਛਾਲ ਮਾਰਨ ਲੱਗਿਆ ਮਰ ਜੂੰਗੀ ਬਸ, ਹੋਰ ਹੀ ਤੋਂ ਉੱਪਰ ਕੁਛ ਨਹੀਂ ਹੋਣਾ। ਨਹੀਂ ਮੈਂ ਕਮਲਾ ਕੋਲ ਨੂੰ ਚੱਲੀ, ਮੈਂ ਕਹਿਣਾ ਮੈਂ ਤਾਂ ਤੇਰੇ ਹੀ ਬਸਣਾ ਹੁਣ, ਕਰ ਤੂੰ ਜਿਹੜਾ ਕੁਛ ਕਰਦੀ ਆ।
ਕਿੱਥੇ ਚੱਲੀ ਆ?
ਕਮਲਾ ਕੋਲ ਨੂੰ।
ਚੱਲ ਜਾ ਫਿਰ, ਕੋਈ ਨੀ, ਮੇਰੇ ਘਰੇ ਹੀ ਜਾ, ਕੋਈ ਚੱਕਰ
ਕਰੀ ਜਾ ਬਸ, ਮੈਂ ਤਾਂ ਤੇਰੇ ਹੀ ਬਸਣਾ, ਤੂੰ ਨਾਲ ਆ, ਮੈਂ ਤਾਂ ਜਾਣਾ ਤੇਰੇ ਘਰੇ ਵੀ ਖੜ ਦਰਵਾਜ਼ੇ ਮੂਹਰੇ, ਹਾਂ ਲੈ ਕੇ ਜਾਏਗਾ।
ਨੀ। ਜਾ ਮੇਰੇ, ਮੈਂ ਨੀ ਭਾਈ ਤੈਨੂੰ ਲੈ ਕੇ ਜਾਣੀ ਮੇਰੇ ਘਰੇ, ਤੂੰ ਏਦਾਂ ਹੀ ਚੱਲੇ ਜਾਣਾ ਭਾਈ। ਜੇ ਤੈਨੂੰ ਘਰ ਦੇ ਉਹ ਕਰਦੇ, ਉਹਨਾਂ ਨੇ ਮੈਨੂੰ ਮਾਰ ਦੇਣਾ, ਜਦ ਨਹੀਂ ਵੱਢ ਦੇਣਾ ਘਰਦਿਆਂ ਨੇ ਤਾਂ।
ਕਿ ਫਿਰ ਵੱਢ ਤਾਂ ਹੋ ਜਾਊਂਗਾ, ਕੁਛ ਤਾਂ ਹੋਊਗਾ ਹੀ ਤੇਰੇ ਨਾਲ, ਮੇਰੇ ਨਾਲ ਵੀ ਕੁਛ ਤਾਂ ਹੋਊਗਾ ਹੀ।
ਲੈ ਹੋਰ ਮੈਂ ਮਰ ਜਾਵਾਂ, ਮੈਂ ਮਰ ਜਾਵਾਂ ਹੁਣ ਕਿਤੇ ਫਿਰ।
ਉਹ ਤੇਰੀ ਮਰਜ਼ੀ ਹੈ, ਮੈਂ ਤਾਂ ਮਰਨਾ ਹੀ ਹੈ, ਮੇਰਾ ਤਾਂ ਮਿੱਠਿਆ ਹੋਇਆ ਵੀ ਹਾਂ ਮੈਂ ਤਾਂ ਮਰਨਾ ਹੀ ਮਰਨਾ ਹੈ। ਤੂੰ ਨਾਲ ਆਣਾ ਤਾਂ ਆ, ਨਹੀਂ ਤਾਂ ਮੈਂ ਤੇਰੇ ਨਾਲ ਹੀ ਬਸਣਾ। ਤੂੰ ਤਾਂ ਐ ਚਾਹੁੰਦਾ ਵੀ ਇਹ ਮਰ ਜਵੇ, ਤੂੰ ਤਾਂ ਐ ਕਹਿੰਦਾ ਵੀ ਇਹ ਮਰ ਜਵੇ, ਮੈਂ ਟੌਰ ਨਾਲ ਆਪਣੀ ਜ਼ਿੰਦਗੀ ਜੀਵਾਂ, ਆਹ ਜਿਹੜਾ ਕਲੰਕ ਹੈ ਆਪਣੇ ਸਿਰ ਲੈ ਕੇ ਮਰ।
ਚੱਲ ਬਹਿ ਜਾ ਉਰੇ ਫਿਰ ਦੇਖਦੇ ਆਂ। ਉਹ ਤੇਰੀ ਭੈਣ ਦੀ ਭੈਣ, ਤੂੰ ਮਰ ਗਈ, ਮੈਂ ਕਿੱਥੇ ਜੀਊਂਗਾ ਟੌਰ ਨਾਲ? ਤੇਰਾ ਦਿਮਾਗ ਖਰਾਬ ਤੇ ਮੈਨੂੰ ਵੀ ਨਾਲੇ ਮਾਰ ਦੇਣਾ।
ਸੁੱਖੇ ਸੁੱਖਾ ਨਹੀਂ ਬਾਈ ਸਾਡੇ ਹੱਥ 'ਚ ਹੁਣ। ਸੁੱਖਾ ਤਾਂ ਕਹਿੰਦਾ ਅਸੀਂ ਤਾਂ ਨਹੀਂ, ਸਾਡੇ ਵੱਲੋਂ ਤਾਂ ਇਹ ਮਰੀ ਹੋਈ ਹੋਆ ਬਸ।
ਕਿਵੇਂ?
ਸੁੱਖਾ ਕਹਿੰਦਾ ਮੇਰਾ ਤਾਂ ਕਦੇ ਵਿਆਹ ਹੀ ਨਹੀਂ ਹੋਇਆ, ਤਾਂ ਸਾਡੇ ਵੱਲੋਂ ਤਾਂ ਮਰੀ ਹੋਈ ਹੋਆ। ਜੇ ਕਿਤੇ ਬਲੋਰ ਪਰ ਚ ਪੈਰ ਪਾ ਗਈ, ਕਹਿੰਦਾ ਮੈਂ ਤਾਂ ਮਰ ਜੂ। ਕਹਿੰਦਾ ਸਾਡੇ ਘਰੇ ਤਾਂ ਵੜੇ ਨਾ, ਆਪਣਾ ਜਿਹੜਾ ਖਸਮ ਨਾਲ ਰਹਿੰਦੀ ਸੀ ਉਹਦੇ ਨਾਲ ਹੀ ਰਹੇ।
ਤੂੰ ਫੇਰ ਹੋਰ ਕਿਤੇ ਵਿਆਹ ਕਰਾ ਲਾ, ਤਲਾਕ ਲੈ।
ਕਿਉਂ ਕਰਾ ਲਵਾਂ ਮੈਂ ਹੋਰ ਕਿਤੇ ਵਿਆਹ?
ਜੱਦੀ ਤੂੰ ਤਲਾਕ ਮੰਗਦੀ ਸੀ, ਹੁਣ ਤੈਨੂੰ ਕੀ ਹੋ ਗਿਆ?
ਮੈਂ ਤਾਂ ਤੇਰੇ ਨਾਲ ਹੀ ਕਰਾਣਾ, ਮੈਂ ਤਾਂ ਤੇਰੇ ਨਾਲ ਹੀ ਕਰਾਣਾ, ਮੈਂ ਤਾਂ ਤੇਰੇ ਨਾਲ ਹੀ ਕਰਾਣਾ ਬਸ।
ਜੱਦੀ ਤੂੰ ਤਲਾਕ ਮੰਗਦੀ ਸੀ, ਹੁਣ ਤੈਨੂੰ ਕੀ ਹੋ ਗਿਆ? ਚੱਲ ਫੇਰ ਦੱਸਦਾ ਤੈਨੂੰ, ਕੋਈ ਨਹੀਂ, ਰੁਕ ਜਾ ਫੇਰ ਥੋੜਾ ਟਾਈਮ ਸ਼ਹਿਰ ਚ ਆਵਾਂ।
ਦੇਖੀ ਮੈਂ ਉਰੇ ਉੱਥੇ ਬੈਠੀ, ਤੂੰ ਸ਼ਹਿਰਾਂ 'ਚ ਘੁੰਮਦਾ ਫਿਰਦਾ ਆ।
ਉਹ ਛਾਵਾਂ 'ਚ ਬਹਿ ਜਾ, ਭੈਣ ਦੀ ਦੀ ਦਿਮਾਗ ਖਰਾਬ ਕਰੀ ਜਾਂਦੀ ਆ ਤੂੰ, ਏਦਾਂ ਦਾ ਊਂ ਮਰ ਜਾਣਾ ਮੈਂ ਏਦਾਂ ਹੀ।
ਐ ਤੂੰ ਦੇਖ ਤਾਂ ਸਹੀ ਕੁੱਤੇ ਘੁੰਮਦੇ ਉਰੇ, ਮੈਂ ਕਿੱਥੇ ਬੈਠਾ? ਦੇਖੀ ਇੰਨੀ ਧੁੱਪ ਆ, ਇੰਨਾ ਮੇਰਾ ਤਾਂ ਦਿਮਾਗ ਖਰਾਬ ਹੋਇਆ, ਮੈਂ ਗਿਰ ਜਾਣਾ ਚੱਕਰ ਖਾ ਕੇ। ਦਿਮਾਗ ਖਰਾਬ ਕਰੀ ਜਾਂਦਾ ਆ।
ਛਾਵਾਂ 'ਚ ਬਹਿ ਜਾ, ਬਹੁਤ ਛਾਵਾਂ ਤੁਹਾਡੀ ਗਲੀ, ਬਹਿ ਜਾ ਉਰੀ ਕੋਈ।
ਹੈ ਨਹੀਂ ਕਿਤੇ ਵੀ ਉਰੇ ਸ਼ਾਮਾਂ ਚ। ਮੈਂ ਦੇਖ ਤਾਂ ਲੈ ਗਲੀ 'ਚ ਇੱਕ ਤੋਂ ਲੋਕਾਂ ਨੇ ਇੱਟਾਂ ਉੱਟਾਂ ਰੱਖੀਆਂ ਹੋਈਆਂ, ਇੰਨਾ ਸੇਕ ਪੈਂਦਾ।
ਕਿਸੇ ਦੇ ਘਰੇ ਚੱਲ ਜਾ ਚਾਚੇ ਤਾਏ, ਪਹਿਲੇ ਜਿੱਥੇ ਫੋਨ ਕਰਦੀ ਸੀ ਉੱਥੇ ਚੱਲ ਜਾ। ਹੈਲੋ।